2-2.5 ਕਿੱਲੇ ਹੈ ਜੀ ਵਾਹਣ ਦੇ। ਅਸਲ ਤਾਂ ਜੀ ਜਿਹਨੇ ਉਹਦੇ ਕੁਛ ਮਾਰਿਆ, ਉਹ ਤੇ ਕੋਈ ਕਾਰਵਾਈ ਹੋਵੇ। ਨਾਲੇ ਬਾਕੀ ਜਿਹੜਾ ਕਰਜ਼ਾ ਕੋਈ ਮਾਫ ਹੋਵੇ। ਮੈਨੂੰ ਤਾਂ ਹੋਰ ਕੁਛ ਨਹੀਂ ਔੜਦਾ ਜੀ। ਤਿੰਨ ਸੀਗੇ ਜੀ, ਤਿੰਨ ਸੀ। ਘਰ ਦਾ ਹੀ ਕੰਮ ਕਰਦਾ ਸੀ ਜੀ, ਖੇਤੀਬਾੜੀ। ਉਹੀ ਸਾਡੇ ਘਰ ਕੰਮ ਕਰਨ ਵਾਲਾ ਸੀ ਬਸ। ਹਾਂ, ਤਿੰਨ ਸੀ ਜੀ। ਇੱਕ ਹੀ ਵੀ ਇੱਕ ਵਿਆਹੁਣ ਵਾਲੀ ਹੈ ਜੀ। ਕੰਮ ਕਰਦਾ ਸੀ।
ਕਰਦੇ?
ਮੰਗ ਕਰਜ਼ਾ ਮਾਫ ਕਰ ਦਿਓ ਜੀ, ਦਿੱਤਾ ਜਾਵੇ ਜੀ।
ਅਮਨਦੀਪ ਕੌਰ ਜੀ। ਦੇਖੋ ਜੀ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਸਰਕਾਰ ਦੇ ਜਿਹੜੇ ਇਹ ਹਾਲਾਤ ਬਣਾਏ ਹੋਏ ਨੇ, ਬਹੁਤ ਹੀ ਖਤਰਨਾਕ ਹਾਲਾਤ ਨੇ। ਜਿਹੜੀਆਂ ਗੋਲੀਆਂ ਨੇ ਉਹ ਮਾਰ ਕੇ ਬੱਚੇ ਨੂੰ ਸ਼ਹੀਦ ਕੀਤਾ ਗਿਆ। ਪਰਿਵਾਰ ਦੀ ਜ਼ਿੰਮੇਵਾਰੀ ਸੀ ਬੱਚੇ ਤੇ। ਉਹ ਆਪਣੀ ਪੜ੍ਹਾਈ ਛੱਡ ਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀਗਾ। ਉਹਦੀਆਂ ਦੋ ਭੈਣਾਂ ਸੀ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ, ਜਿਹਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਸੀ। ਪਰਿਵਾਰ ਦਾ ਤੁਸੀਂ ਹਾਲ ਦੇਖ ਹੀ ਰਹੇ ਹੋ, ਬਹੁਤ ਮੰਦਾ ਹਾਲ ਹੈ। ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਵੀ ਜੋ ਹੁਣ ਇਹਨਾਂ ਦੇ ਸਿਰ ਕਰਜ਼ਾ ਹੈ, ਉਹ ਮਾਫ ਕੀਤਾ ਜਾਵੇ, ਇਹਨਾਂ ਦਾ ਕਰਜ਼ਾ ਲਾਹਿਆ ਜਾਵੇ। ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, 1 ਕਰੋੜ ਦੀ ਰਾਸ਼ੀ ਇਹਨਾਂ ਨੂੰ ਦਿੱਤੀ ਜਾਵੇ, ਪੰਜਾਬ ਸਰਕਾਰ ਅਲੱਗ ਦੇਵੇ ਇਹਨਾਂ ਨੂੰ ਮੁਆਵਜ਼ਾ, ਤੇ ਪਰਿਵਾਰ ਦੇ ਮੈਂਬਰ ਨੂੰ ਇੱਕ ਨੂੰ ਨੌਕਰੀ ਵੀ ਦਿੱਤੀ ਜਾਵੇ ਤੇ ਜੋ ਕਰਜ਼ਾ ਇਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਇਹੀ ਬੇਨਤੀ ਕਰਦੇ ਹਾਂ। ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ ਜੀ। ਜਿਵੇਂ ਹੁਣ ਪ੍ਰੋਟੈਸਟ ਕਰਨਾ ਹਰ ਇੱਕ ਦਾ ਹੱਕ ਬਣਦਾ ਹੈ। ਜੇ ਸਾਡੀਆਂ ਮੰਗਾਂ ਸੀ, ਅਸੀਂ ਮੰਗਾਂ ਦੇ ਲਈ ਇਹ ਬੱਚੇ ਸਾਡੇ ਜਵਾਨ ਹੈ ਜਿਹੜੇ ਜਾ ਰਹੇ ਨੇ। ਜੇ ਮੰਗਾਂ ਸਰਕਾਰ ਮੰਨਦੀ ਤਾਂ ਇੰਨਾ ਜਿਹੜਾ ਵਿਧਾਨ ਸੀ ਉਹ ਵਧਣਾ ਹੀ ਨਹੀਂ ਸੀਗਾ। ਇਸ ਕਰਕੇ ਅਸੀਂ ਸਰਕਾਰ ਦੀ ਨਿਖੇਧੀ ਵੀ ਕਰਦੇ ਹਾਂ।
ਬੜੇ ਦੁੱਖ ਦੀ ਗੱਲ ਹੈ ਯਾਰ ਵੀ ਸਾਡੇ ਨੌਜਵਾਨ ਬੱਚੇ ਆ ਜਿਹੜੇ, ਉਹ ਮਤਲਬ ਆਪਦੀਆਂ ਹੱਕੀ ਮੰਗਾਂ ਲੈਣ ਲਈ ਜਾਂਦੇ ਨੇ ਤੇ ਉਹਨਾਂ ਨਾਲ ਜਿਹੜੀ ਸਾਡੀ ਸਰਕਾਰ ਹੈ, ਮਤਲਬ ਸੈਂਟਰ ਸਰਕਾਰ ਹੈ, ਉਹਨਾਂ ਨੂੰ ਰੋਕਾਂ ਲਾਉਂਦੀ ਹੈ, ਉਹਨਾਂ ਤੇ ਅੱਥਰੂ ਗੈਸ ਛੱਡਦੀ ਹੈ। ਕਿਉਂ ਨਹੀਂ ਸਾਡੇ Punjab 'ਚ ਆ ਕੇ ਮਾਰੀ ਜਾਂਦੇ ਨੇ ਯਾਰ? ਸਾਡੇ ਕਿਸਾਨ ਜਿਹੜਾ ਸਾਡਾ ਦੇਸ਼ ਦਾ ਅੰਨਦਾਤਾ ਹੈ, ਉਹ ਆਪਦੀਆਂ ਹੱਕੀ ਮੰਗਾਂ ਮਨਵਾਉਣ ਲਈ ਗਿਆ ਹੈ। Punjab ਵੀ ਦੇਵੇ, Punjab ਵਾਲਿਆਂ ਦਾ ਵੀ ਹੱਕ ਬਣਦਾ ਹੈ। Punjab ਵਾਲੇ ਉੱਥੇ ਜਾ ਕੇ ਬੋਲਦੇ ਕਿਉਂ ਨਹੀਂ? Punjab ਦੀ ਪੁਲਿਸ ਕਿੱਥੇ ਨਮੋਸ਼ ਹੋਈ ਬੈਠੀ ਹੈ? ਜੋ ਹਰਿਆਣੇ ਦੀ ਪੁਲਿਸ ਸਾਡੇ ਮੁੰਡਿਆਂ ਨੂੰ ਆ ਕੇ Punjab 'ਚ ਮਾਰੀ ਜਾਂਦੀ ਹੈ। ਕਿੱਧਰ ਗਿਆ ਡੀਜੀਪੀ, ਕਿੱਧਰ ਗਿਆ ਮੁੱਖ ਮੰਤਰੀ, ਕਿੱਧਰ ਗਿਆ ਗ੍ਰਹਿ ਮੰਤਰੀ? Punjab ਦੇ ਮੁੰਡੇ Punjab 'ਚ ਹੋਰ ਸਟੇਟ ਦੀ ਪੁਲਿਸ ਆ ਕੇ ਮਾਰੀ ਜਾਂਦੀ ਹੈ।
ਗੁਰਪ੍ਰੀਤ ਸਿੰਘ ਜੀ।
ਬਹੁਤ ਦੁੱਖ ਦੀ ਗੱਲ ਹੋਈ ਹੈ ਜੀ। ਸਾਡੇ ਨਗਰ ਬੱਲੋ ਦਾ ਇੱਕ ਬਹੁਤ ਵਧੀਆ ਇਮਾਨਦਾਰ ਨੇਕ ਪਰਿਵਾਰ ਸੀਗਾ ਜੀ, ਜਿਹਦੇ ਵਿੱਚੋਂ ਮਤਲਬ ਇਹ ਕਾਕਾ ਸ਼ੁਭਕਰਨ ਸਿੰਘ ਜੀ ਆਪਣੇ ਦੋ ਭੈਣਾਂ ਦਾ ਇਕੱਲਾ ਭਰਾ ਸੀਗਾ। ਮਾਤਾ ਜੀ ਦੀ ਡੈਥ ਹੋ ਚੁੱਕੀ ਸੀ। ਦਾਦੀ ਮਾਂ ਇਹਨਾਂ ਦਾ ਮਤਲਬ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਸੀ। ਸੋ ਬੈਂਕ ਦਾ ਕਰਜ਼ਾ ਵੀ ਪਰਿਵਾਰ ਦੇ ਸਿਰ ਘੱਟੋ ਘੱਟ 10-15 ਲੱਖ ਰੁਪਏ ਦੇ ਨੇੜੇ ਤੇੜੇ ਚੱਲ ਰਿਹਾ ਹੈਗਾ। ਸੋ 10ਵੀਂ ਦੀ ਪੜ੍ਹਾਈ ਛੱਡ ਕੇ ਸੋ ਬੱਚਾ ਆਪਣੀ ਭੈਣ ਨੂੰ ਵਿਆਹ ਕੇ ਉਸ ਤੋਂ ਬਾਅਦ ਬਾਪ ਦੇ ਨਾਲ ਆਪਣੀ ਖੇਤੀਬਾੜੀ ਸ਼ੁਰੂ ਕੀਤੀ ਹੈ, ਜਿਸ ਦੇ ਵਿੱਚੋਂ 1.5-2 ਕਿੱਲਾ ਵਾਹਣ ਪਹਿਲਾਂ ਭੈਣ ਦੇ ਵਿਆਹ ਵੇਲੇ ਵਿਕ ਚੁੱਕਿਆ ਸੀਗਾ। ਤੇ ਜੋ ਅੱਜ ਦੀ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈਗੀ, ਬਹੁਤ ਦੁੱਖ ਵਾਲੀ ਗੱਲ ਹੋਈ ਹੈਗੀ। ਤੇ ਨਾਲ ਹੀ ਉਹਨਾਂ ਦੇ ਪਿਤਾ ਜੀ ਨੇ ਜਿਹੜੇ ਉਹ ਬੱਸ ਤੇ ਕੰਡਕਟਰੀ ਕਰਦੇ ਨੇ, ਬੱਚਿਆਂ ਨੂੰ ਉਤਾਰ ਚੜ੍ਹਾਉਣ ਦਾ ਕੰਮ। ਤੇ ਅੱਜ ਸਾਰਾ ਹੀ ਮਤਲਬ ਜੋ ਸਮੁੱਚਾ ਨਗਰ ਆ, ਸਮੁੱਚੀ ਗ੍ਰਾਮ ਪੰਚਾਇਤ ਆ ਵੱਲੋਂ ਅੱਜ ਇਸ ਪਰਿਵਾਰ ਦੇ ਨਾਲ ਸਾਰੀਆਂ ਸੰਘਰਸ਼ ਜਥੇਬੰਦੀਆਂ, ਅਸੀਂ ਸਾਰੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਤੇ ਬਹੁਤ ਦੁੱਖ ਹੋਇਆਗਾ ਤੇ ਇਹ ਹੋਣਹਾਰ ਬੱਚਾ ਸਾਡੇ ਤੋਂ ਸਦਾ ਲਈ ਚਲਾ ਗਿਆ ਹੈਗਾ। ਸਰਕਾਰ ਦੀਆਂ ਮਾਰੂ ਨੀਤੀਆਂ, ਮਾੜੇ ਮਤਲਬ ਇਹਨਾਂ ਦੇ ਸੋਚਾਂ ਦੇ ਮੁਤਾਬਕ ਕਿਸਾਨ ਨੂੰ ਅੱਜ ਬਹੁਤ ਹੀ ਮੰਦਭਾਗੇ ਸਮੇਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈਗਾ। ਸੋ ਜਿੱਥੇ ਸਾਡੇ ਨਾਲ ਮਤਲਬ ਪਾਕਿਸਤਾਨ ਵਾਲਾ ਵਿਵਹਾਰ ਮਤਲਬ ਜੋ ਕੇਂਦਰ ਸਰਕਾਰ ਕਰ ਰਹੀ ਹੈ, ਇਸ ਤੇ ਬਹੁਤ ਦੁੱਖ ਤੇ ਅਫਸੋਸ ਹੈ ਜੀ। ਅਸੀਂ ਮੰਗ ਕਰਨੀ ਚਾਹੁੰਦੇ ਹਾਂ ਜੀ, ਮਤਲਬ ਪਰਿਵਾਰ ਦੇ ਲਈ ਘੱਟੋ ਘੱਟ 1 ਕਰੋੜ ਰੁਪਈਆ ਕੇਂਦਰ ਸਰਕਾਰ ਦੇਵੇ ਤੇ 50 ਲੱਖ ਰੁਪਈਆ ਪੰਜਾਬ ਸਰਕਾਰ ਇਸ ਪਰਿਵਾਰ ਨੂੰ ਦੇਵੇ ਤੇ ਪੰਜਾਬ ਸਰਕਾਰ ਇਸ ਪਰਿਵਾਰ ਦੇ ਬੱਚੇ ਨੂੰ ਨੌਕਰੀ ਜ਼ਰੂਰ ਦੇਵੇ। ਚੜ੍ਹੇ ਕਰਜ਼ੇ ਬਾਰੇ ਵੀ ਪੰਜਾਬ ਸਰਕਾਰ ਜੋ ਬੈਂਕਾਂ ਦਾ ਕਰਜ਼ਾ ਹੈਗਾ, ਹੋਰ ਵੀ ਕਿਸੇ ਕਿਸਮ ਦਾ ਕਰਜ਼ਾ, ਆੜ੍ਹਤੀਏ ਦਾ ਕਰਜ਼ਾ ਹੈਗਾ, ਸਾਰਾ ਹੀ ਮਾਫ ਹੋਣਾ ਚਾਹੀਦਾ ਜੀ। ਸਦਾ ਲਈ ਚਲਾ ਗਿਆ, ਪਰਿਵਾਰ ਦੇ ਕੋਲੋਂ ਚਲਾ ਗਿਆ। ਪਰਿਵਾਰ ਦਾ ਇਕਲੌਤਾ ਪੁੱਤਰ ਸੀ ਜੋ ਕਿ ਵਿਆਹਿਆ ਵੀ ਨਹੀਂ ਸੀ, ਉਮਰ ਸਾਰੀ 21 ਸਾਲ ਸੀ। ਤੇ ਜੋ ਕਿਸਾਨੀ ਸੰਘਰਸ਼ ਦੇ ਲਈ ਕਿਸਾਨਾਂ ਦੀ ਮਤਲਬ ਜੋ ਆਪਣੀਆਂ ਮੰਗਾਂ ਸੀ 2020 ਦੇ ਵਿੱਚ ਮੋਦੀ ਸਰਕਾਰ ਨੇ ਮੰਨੀਆਂ ਸੀ, ਪਰ ਉਹ ਨਾ ਮਨਜ਼ੂਰ ਕੀਤੀਆਂ ਗਈਆਂ ਨੇ। ਉਹਨੂੰ ਮਨਜ਼ੂਰ ਕਰਾਉਣ ਦੇ ਲਈ ਇੱਕ ਸੰਘਰਸ਼ ਦੁਬਾਰੇ ਵਿੱਢਿਆ ਗਿਆ ਸੀ 2024 ਦੇ ਵਿੱਚ। ਸੋ ਜਿਹਦੇ ਵਿੱਚ ਅੱਜ ਸਾਡੇ ਬੱਚੇ ਨੂੰ Haryana ਸਰਕਾਰ ਨੇ, ਕੇਂਦਰ ਸਰਕਾਰ ਦੀਆਂ ਜਿਹੜੀਆਂ ਮਤਲਬ ਫੋਰਸਾਂ ਲੱਗੀਆਂ ਹੋਈਆਂ, ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਸਾਡੇ ਬੱਚੇ ਦੇ ਸਿੱਧੇ ਮੱਥੇ ਦੇ ਵਿੱਚ ਗੋਲੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜੀ।